ਕੀ ਕਹਿੰਦੇ ਆ ਵੀ ਹੇਮਕੁੰਟ ਸਾਹਿਬ, ਕਈ ਤਾਂ ਇਹ ਕਹਿਣ ਲੱਗੇ ਵੀ ਤੁਸੀਂ ਜਾਂਦੇ ਹੀ ਕਿਉਂ, ਵੀ ਸਾਡਾ ਇਸ ਇਤਿਹਾਸ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂ, ਮਤਲਬ ਸਾ ਹਾਂ,
ਲੋਕੀ ਇਹ ਵੀ ਕਹਿ ਦਿੰਦੇ ਆ ਵੀ ਪਿਛਲੇ ਜਨਮ ਦੇ ਵਿੱਚ, ਜੇ ਤੁਸੀਂ ਕਹਿੰਦੇ ਹੋ ਪਿਛਲਾ ਜਨਮ ਉੱਥੇ ਗੁਰੂ ਸਾਹਿਬ ਦਾ ਹੋਇਆ, ਕਿ ਪਿਛਲੇ ਜਨਮ 'ਚ ਗੁਰੂ ਗੋਬਿੰਦ ਸਿੰਘ ਜੀ ਸਾਡੇ ਗੁਰੂ ਸਨ?
ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਪਿਛਲੇ ਜਨਮ 'ਚ ਗੁਰੂ ਨਹੀਂ ਸਨ, ਠੀਕ ਹੈ ਨਾ, ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਉਹ ਸਥਾਨ ਸਾਡਾ ਨਹੀਂ ਹੈ।
ਹੂੰ ਹੂੰ
ਜੇ ਉਹ ਪਿਛਲੇ ਜਨਮ ਦਾ ਸੀ ਤਾਂ ਉਹ ਪਿਛਲੇ ਜਨਮ ਦੇ ਜਿਨ੍ਹਾਂ ਦੇ ਗੁਰੂ ਸੀ, ਇਸ ਜਨਮ ਦੇ ਵਿੱਚ ਉਹ ਅਵਤਾਰ ਲੈ ਕੇ ਆਏ ਨੇ ਤਾਂ ਉਹ ਆਪ ਲਿਖ ਰਹੇ ਨੇ। ਤੁਸੀਂ ਇਹ ਕਿੱਡੀ ਕੁ ਸਿਆਣਪ ਸਮਝਦੇ ਹੋ ਵੀ ਅਸੀਂ ਉਹਨਾਂ ਦੀ ਲਿਖੀ ਹੋਈ ਕਿਰਤ ਨੂੰ ਡੀ ਉਹ ਕਰ ਰਹੇ ਹਾਂ ਵੀ ਨਾ ਜੀ ਅਸੀਂ ਉਹਨੂੰ ਮੰਨਣਾ ਨਹੀਂ ਚਾਹੁੰਦੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਲਿਖੀ ਹੋਈ ਲਿਖਤ ਨੂੰ ਮੰਨਣਾ ਨਹੀਂ ਚਾਹੁੰਦੇ, ਸਾਨੂੰ ਨਹੀਂ ਲੋੜ ਉਸ ਪੁਰਾਣੇ ਸਥਾਨ ਦੀ।
ਹੂੰ ਹੂੰ ਹੂੰ
ਜੇ ਲੋੜ ਨਹੀਂ ਤਾਂ ਗੁਰੂ ਗੋਬਿੰਦ ਸਿੰਘ ਕਿਉਂ ਉਸ ਜ਼ਿਕਰ ਕਰਦੇ ਆ?
ਹੂੰ
ਜਦੋਂ ਗੁਰੂ ਸਾਹਿਬ ਆਪ ਜ਼ਿਕਰ ਕਰ ਰਹੇ ਆ ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਜਗ੍ਹਾ ਦੇ ਨਾਲ ਆਪਣੀ ਕੋਈ ਮਤਲਬ ਕਿ ਐਨਰਜੀ ਦੀ ਸਾਂਝ ਦੱਸ ਰਹੇ ਆ ਨਾ।
ਹੂੰ
ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਤਾਂ ਪਏ ਨੇ ਨਾ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਸੋ ਥਾਨ ਸੁਹੰਦਾ।
ਹੂੰ ਮੈਂ ਸਤਿਗੁਰੂ। ਹੂੰ
ਤੇ ਜਿੱਥੇ ਗੁਰੂ ਸਾਹਿਬ ਜੀ ਦੇ ਚਰਨ ਪੈ ਗਏ ਉਹ ਸਥਾਨ ਸੁਹੰਦਾ। ਗੁਰੂ ਦੀ ਹੋਂਦ ਨੂੰ ਤੁਸੀਂ ਕਿਸੇ ਯੁੱਗ ਦੇ ਨਾਲ ਕਿਵੇਂ ਐਡ ਕਰ ਸਕਦੇ ਹੋ? ਗੁਰੂ ਤਾਂ ਉਦੋਂ ਵੀ ਅਕਾਲ ਪੁਰਖ ਦੀ ਸ਼ਕਤੀ ਸੀ, ਹੁਣ ਵੀ ਉਹ ਅਕਾਲ ਪੁਰਖ ਦੀ ਸ਼ਕਤੀ ਨੇ। ਗੁਰੂ ਗੋਬਿੰਦ ਸਿੰਘ ਨੇ ਤਾਂ ਇਸ ਤਰ੍ਹਾਂ ਦੇ ਬਚਨ ਵੀ ਲਿਖੇ ਆ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਟ ਮੈਂ ਪਰ ਹੈ। ਫਿਰ ਤੁਸੀਂ ਕਹੋ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਹੀ ਨਾ ਮੰਨੋ, ਤੁਸੀਂ ਕਹੋ ਵੀ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਗੁਰੂ ਗੋਬਿੰਦ ਸਿੰਘ ਨੇ ਆਪ ਨਹੀਂ ਲਿਖਿਆ ਹੋਇਆ।
ਹੂੰ
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉੱਥੇ ਜਿਹੜੀ ਤਾਕਤ ਆ, ਐਨਰਜੀ ਹੈ, ਉਹ ਮਹਾਰਾਜ ਜੀ ਨੇ ਦੱਸੀ ਹੈ ਕਿ ਸਾਡੀ ਉੱਥੇ ਹੈ, ਤੇ ਸਿੱਖਾਂ ਨੇ ਉਹਨੂੰ ਪ੍ਰਗਟ ਕੀਤਾ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾਂ, ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ।
ਬਾਈ। ਹੂੰ
ਮਹਾਰਾਜ ਕਹਿੰਦੇ ਜਿਨ੍ਹਾਂ ਸਿੱਖਾਂ ਨੇ ਆਪਣੀ ਘਾਲਣਾ ਦੇ ਵਿੱਚੋਂ ਉੱਥੇ ਆਪਣਾ ਦਸਵੰਧ ਪਾਇਆ ਉਸ ਸਥਾਨ ਨੂੰ ਪ੍ਰਗਟ ਕਰਨ ਵਾਸਤੇ, ਗੁਰਸਿੱਖਾਂ ਕੀ ਘਾਲ ਥਾਏ ਪਈ, ਉਹਨਾਂ ਦੀ ਭਾਈ ਤਨ ਮਨ ਧਨ ਦੀ ਕੀਤੀ ਹੋਈ ਘਾਲ ਸਫਲੀ ਹੋ ਗਈ।
ਹੂੰ ਹੂੰ
ਜਿਨ੍ਹਾਂ ਨੇ ਗੁਰਸਿੱਖੀ ਸੋ ਥਾਨ ਭਾਲਿਆ, ਉਹ ਥਾਂ ਲੱਭਿਆ ਜਿੱਥੇ ਗੁਰੂ ਦੇ ਚਰਨ ਪਏ ਸੀ, ਤੇ ਗੁਰੂ ਦੇ ਚਰਨਾਂ ਦੀ ਲੈ ਧੂਰ ਮੁੱਖ ਲਾਵਾਂ, ਉਸ ਥਾਂ ਦੀ ਧੂੜੀ ਮੱਥੇ ਨੂੰ ਲਾਈਏ। ਤੇ ਤੁਸੀਂ ਕਹਿੰਦੇ ਹੋ ਵੀ ਉਹਦਾ ਸਾਡੇ ਨਾਲ ਲਿੰਕ ਹੀ ਕੋਈ ਹੈ ਨਹੀਂ। ਜਿਨ੍ਹਾਂ ਦਾ ਲਿੰਕ ਹੈ ਨਹੀਂ ਉਹ ਕਹਿ ਦੇਣ ਅਸੀਂ ਗੁਰਸਿੱਖ ਨਹੀਂ, ਪਰ ਜਿਹੜੇ ਗੁਰਸਿੱਖ ਨੇ ਉਹ ਸੇਵਾ ਕਰ ਰਹੇ ਨੇ, ਤੇ ਮੈਂ ਮੁਬਾਰਕਬਾਦ ਦਿੰਦਾ ਉਹਨਾਂ ਨੂੰ ਜਿਹੜੇ ਉੱਥੇ ਆਪਣਾ ਘਾਲ ਕਮਾਈ ਦਾ ਇੱਕ ਘਾਲ ਤਾਂ ਹੇਮਕੁੰਟ ਸਾਹਿਬ ਜੀ ਦੀ ਜਿਹੜੀ ਯਾਤਰਾ ਕਰਨ ਵਾਲੀ ਸੰਗਤ ਆ ਉਹਨਾਂ ਦੀ ਵੀ ਬਹੁਤ ਵੱਡੀ ਹੈ, ਉਹਨਾਂ ਦੀ ਵੀ ਬਹੁਤ ਵੱਡੀ ਘਾਲਣਾ ਜਿਹੜੇ ਉੱਥੇ ਜਾ ਕੇ ਦਰਸ਼ਨ ਕਰਦੇ ਨੇ।
ਹੂੰ ਹੂੰ ਹੂੰ
ਤੇ ਤੁਸੀਂ ਕਹਿ ਰਹੇ ਹੋ ਹੇਮਕੁੰਟ ਸਾਹਿਬ ਸਾਡਾ ਹੀ ਹੈ ਨਹੀਂ।
ਹੂੰ
ਸਦਕੇ ਜਾਈਏ ਤੁਹਾਡੀ ਸੋਚ ਦੇ।
ਤੁਸੀਂ ਮੇਰੇ ਤੇ ਨਾ ਕਹਿ ਦਿਓ, ਲੋਕਾਂ ਨੇ ਮੇਰੇ ਤੇ ਟਰੋਲ ਮੇਰੇ ਤੇ ਟਰੋਲ ਬਣਾ ਦੇਣਾ।
ਨਹੀਂ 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 ਉਹ ਮਤਲਬ ਉਹ ਹਾਂ, ਵਾਹਿਗੁਰੂ ਵਾਹਿਗੁਰੂ। ਮੈਂ ਇਹ ਵੀ ਗੱਲ ਮਤਲਬ ਦੇਖੋ ਇਹ ਤਾਂ ਬਿਲਕੁਲ ਹੀ ਸਿੱਧਾ ਹੈ ਕੁੰਵਰ ਜੋਤ ਜੀ।
ਮੇਰੇ ਤੇ ਵੈਸੇ ਵੀ ਟਰੋਲ ਆਰਮੀ ਸਿੱਧੀ ਰਹਿੰਦੀ ਹੈ। ਹੂੰ
ਦੇਖੋ ਸਿਧਾਂਤਾਂ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਅਟੈਕ ਕਰੀ ਜਾ ਰਹੇ ਆ ਵੀ ਇਹ ਸਾਡਾ ਸਥਾਨ ਨਹੀਂ ਹੈਗਾ, ਇਹ ਕਰਾਮਾਤ ਸਾਡੇ ਧਰਮ ਦੇ ਵਿੱਚ ਨਹੀਂ ਹੈਗੀ।
ਹੂੰ
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਸਤਿਗੁਰ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਫਿਰ ਕਹਿੰਦੇ ਹੋ ਵੀ ਸਾਡਾ ਗੁਰੂ ਸਮਰੱਥ ਹੈ।
ਗੱਲ ਰੱਖੀ ਮੇਰੀ।
ਸਮਰੱਥ ਦਾ ਮਤਲਬ ਪਤਾ ਕੀ ਹੁੰਦਾ?
ਜਿਹਨੂੰ ਆਪਾਂ ਕਹੀ ਜਾ ਵੀ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ, ਇਹਦੇ ਬਾਰੇ ਮਤਲਬ ਤੁਸੀਂ ਇਹਦਾ ਕੋਈ ਬਾਉਂਡਰੀ ਨਹੀਂ ਕਹਿ ਰਹੇ ਵੀ ਬਾਉਂਡਰੀ ਤੋਂ ਬਾਹਰ ਹੈ।
ਹੂੰ ਹੂੰ ਹੂੰ
ਜਿਹੜਾ ਬਾਉਂਡਰੀ ਤੋਂ ਬਾਹਰ ਹੈ ਉਹ ਕਰਾਮਾਤ ਨਹੀਂ ਕਰ ਸਕਦਾ। ਜਿਹਦੀ ਬਾਉਂਡਰੀ ਹੈ ਭਗਵਾਨ ਰਾਮਚੰਦਰ ਜੀ ਦੀ, ਭਗਵਾਨ ਕ੍ਰਿਸ਼ਨ ਜੀ ਦੀ, ਚੌਦਾਂ ਕਲਾਂ ਸੋਲਾਂ ਕਲਾਂ ਸੰਪੂਰਨ ਨੇ, ਉਹ ਉਹ ਉਹਨਾਂ ਦਾ ਧਰਮ ਮੰਨਦਾ। ਉਹ ਕਹਿੰਦੇ ਆ ਕਰਾਮਾਤ ਹੀ ਹੈ, ਸਾਰੀ ਖੇਡ ਹੀ ਕਰਾਮਾਤ ਦੀ ਹੈ। ਮਤਲਬ ਤੁਸੀਂ ਆਪਣੇ ਗੁਰੂ ਦੀ ਹੋਂਦ ਨੂੰ ਹੋਰ ਘਟਾਈ ਜਾਓ। ਦੇਵੀ ਦੇਵਤਿਆਂ ਦੀ ਬਾਉਂਡਰੀ ਹੈ, ਦੇਵੀ ਦੇਵਤਿਆਂ ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ, ਇਹਨਾਂ ਦੀ ਵੀ ਬਾਉਂਡਰੀ ਹੈ। ਆ ਮੀਂਹ ਪਵਾਉਣਾ, ਆ ਧਨ ਦਾ ਦੇਵਤਾ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦਾ ਦੇਵਤਾ, ਇਹਨਾਂ ਦੀਆਂ ਤਾਕਤਾਂ ਨੂੰ ਤੁਸੀਂ ਮੰਨਦੇ ਹੋ ਤੇ ਗੁਰੂ ਘਰ ਦੀ, ਗੁਰੂ ਨਾਨਕ ਦੀ ਤਾਕਤ ਹੀ ਨਹੀਂ। ਗੁਰੂ ਨਾਨਕ ਦੇ ਤਾਂ ਹੁਕਮ ਚ ਭੈ ਵਿੱਚ ਪਵਨ ਵਹਿ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ, ਸਗਲਿਆਂ ਭਉ ਲਿਖਿਆ ਸਿਰਲੇਖ।
ਚੰਦਰਮਾ।
ਸਾਰਿਆਂ ਦੇ ਸਿਰ ਦੇ ਉੱਤੇ ਤਾਂ ਗੁਰੂ ਨਾਨਕ ਦਾ ਡੰਕਾ ਵੱਜ ਰਿਹਾ। ਤੁਸੀਂ ਕਹਿ ਰਹੇ ਹੋ ਜੀ ਗੁਰੂ ਨਾਨਕ ਕਰਾਮਾਤ ਨਹੀਂ ਕਰ ਸਕਦਾ। ਹਵਾ ਵੀ ਗੁਰੂ ਨਾਨਕ ਦੀ ਚੱਲ ਰਹੀ ਹੈ, ਉਹਦੇ ਹੁਕਮ 'ਚ ਚੱਲ ਰਹੀ ਹੈ।
ਵਾਹ।
ਧਰਤੀ ਵੀ ਗੁਰੂ ਨਾਨਕ ਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਲੋਕ ਕਹਿੰਦੇ ਜੀ ਕਰਾਮਾਤ ਨਹੀਂ ਹੁੰਦੀ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਕਰਾਮਾਤ ਨਹੀਂ ਹੁੰਦੀ। ਤੁਸੀਂ ਮੈਨੂੰ ਇਹ ਦੱਸੋ, ਕੋਈ ਲੈਂਟਰ ਖੜਾ ਕਰਨਾ ਹੋਵੇ ਬਿਨਾਂ ਪਿੱਲ ਪਿੱਲਰਾਂ ਜਾਂ ਕੰਧਾਂ ਤੋਂ ਲੈਂਟਰ ਖੜਾ ਕਰ ਦੋਗੇ?
ਨਹੀਂ।
ਫਿਰ ਮੈਨੂੰ ਇਹ ਦੱਸੋ, ਜੇ ਤੁਸੀਂ ਦਸ ਫੁੱਟ ਦਾ ਇੱਕ ਲੈਂਟਰ ਬਿਨਾਂ ਪਿੱਲਰਾਂ ਤੇ ਕੰਧਾਂ ਤੋਂ ਬਿਨਾਂ ਖੜਾ ਨਹੀਂ ਕਰ ਸਕਦੇ, ਆਹ ਧਰਤੀ ਦੇ ਉੱਤੇ ਅਸਮਾਨ ਕਿਵੇਂ ਖੜਾ ਹੋਇਆ? ਕਿਵੇਂ ਖੜਾ ਕੀਤਾ? ਕਿਹੜਾ ਪਿੱਲਰ ਆ ਦਿਖਾਓ, ਤੇ ਕਿਉਂ ਖੜਾ?
ਹੂੰ ਹੂੰ
ਜੇ ਤੁਸੀਂ ਇਹ ਕਹੋ ਵੀ ਇਹ ਇੱਕ ਗੈਸਾਂ ਦਾ ਗੋਲਾ, ਹਾਂ ਉਹੀ ਮੈਂ ਕਹਿਣ ਲੱਗਾ ਸੀ ਨਾ ਵੀ ਤੁਸੀਂ ਕਹੋ ਇੱਕ,
ਇਹ ਤਾਂ ਐਟਮੋਸਫੇਅਰ ਹੈ। ਹੂੰ ਸਾਇੰਸ ਕਹਿੰਦੀ ਐਟਮੋਸਫੇਅਰ, ਸਾਰੇ ਸਾਇੰਸ ਕੋ ਸਰ ਸਾਰੀ ਗੱਲ ਦਾ ਜਵਾਬ ਹੈਗਾ।
ਹਾਂ ਆਹੀ ਆ ਗਈ ਨਾ ਗੱਲ ਵੀ ਸਾਇੰਸ ਕਹਿੰਦੀ ਹੈ। ਸਾਇੰਸ ਕੀ ਹੈ?
ਹੂੰ
ਸਾਇੰਸ ਕੀ ਹੈ? ਸਾਇੰਸ ਹੈ ਖੋਜ। ਸਾਇੰਸ ਖੋਜ ਕਰ ਰਹੀ ਹੈ। ਕੀ ਖੋਜ ਖਤਮ ਹੋ ਗਈ?
ਹੂੰ ਹੋਈ ਜਾ ਰਹੀ, ਅਗਲੇ ਸੌ ਸਾਲ ਨੂੰ ਹੋਰ ਹੋ ਜਾਏਗੀ।
ਹੋਈ ਜਾ ਰਹੀ ਹੈ ਨਾ। ਤਾਂ ਫਿਰ ਹਾਂ ਕੱਲ ਨੂੰ ਹੋਰ ਕਿਸੇ ਰੋਜ਼ ਨੂੰ ਜਾ ਕੇ ਕਹਿ ਦੇਣਗੇ ਫਿਰ ਸਾਇੰਸ ਤਾਂ ਸ਼ੁਰੂ ਅੱਜ ਹੋਈ ਹੈ। ਅਸਮਾਨ ਤਾਂ ਕਿਹੜੇ ਯੁੱਗਾਂ ਦਾ ਬਣਿਆ ਹੋਇਆ?
ਹੂੰ
ਅਸਮਾਨ ਤਾਂ ਕਿਹੜੇ ਯੁੱਗ, ਸਾਇੰਸ ਅੱਜ ਬਣੀ ਹੈ।
ਸਾਇ ਅੱਜ ਵੀ ਨਹੀਂ ਸ਼ੁਰੂ ਹੋਈ, ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਹੀ ਸਾਇੰਸ ਸ਼ੁਰੂ ਹੋ ਗਈ ਸੀ।
ਪਰ ਪਰਮੇਸ਼ਰ ਦੀ ਹੋਂਦ ਤੋਂ ਤਾਂ ਨਹੀਂ,
ਲਿਟਰੇਚਰ ਐਡੇ ਵੱਡੇ ਵੱਡੇ ਅੱਜ ਤੋਂ ਚਾਰ ਪੰਜ ਸੌ ਸਾਲ ਪਹਿਲਾਂ ਉਹਨਾਂ ਦੇ ਵੀ ਲਿਖੇ ਗਏ ਸੀ।
ਪਰਮੇਸ਼ਰ ਦੀ ਹੋਂਦ ਤਾਂ ਨਹੀਂ ਸ਼ੁਰੂ ਹੋਈ। ਦੱਸੋ, ਜਦੋਂ ਪਰਮੇਸ਼ਰ ਦੀ ਹੋਂਦ ਸ਼ੁਰੂ ਹੋਈ ਕੀ ਉਦੋਂ ਸਾਇੰਸ ਸ਼ੁਰੂ ਹੋਈ ਸੀ? ਜੇ ਪਰਮੇਸ਼ਰ ਦੀ ਹੋਂਦ ਸੇ ਸਾਇੰਸ ਸਾਇੰਸ ਸ਼ੁਰੂ ਹੋ ਗਈ ਸੀ, ਫਿਰ ਦੱਸੋ ਵੀ ਜਿਹੜੇ ਭਗਵਾਨ ਕ੍ਰਿਸ਼ਨ ਨੇ ਦੁਆਪਰ ਦੇ ਵਿੱਚ ਜਿਹੜਾ ਮਹਾਭਾਰਤ ਦਾ ਜੰਗ ਲੜਿਆ, ਉਹਦੇ ਵਿੱਚ ਇੱਕ ਇੱਕ ਤੀਰ ਦੇ ਨਾਲ ਕਹਿੰਦੇ ਦਿਸ਼ਾ ਤੱਕ ਕਿੰਨੇ ਕਿੰਨੇ ਲੋਕ ਮਾਰ ਦਿੱਤੇ ਜਾਂਦੇ ਸੀ। ਤੁਸੀਂ ਦੱਸੋ ਵੀ ਇੱਕ ਗੋਲੀ ਨਾਲ ਕਿੱਡੀ ਕੁ ਵੱਡੀ ਸਟੇਨ ਗਨ ਲਿਆਓਗੇ, ਦਸ ਬੰਦਿਆਂ ਤੋਂ ਨਿਕਲ ਜੂਗੀ ਉਹ?
ਹੂੰ।
ਤੁਸੀਂ ਕਹਿੰਦੇ ਹੋ ਸਾਇੰਸ, ਸਾਇੰਸ ਕਿਵੇਂ ਐਨਾਲਿਸਿਸ ਕਰ ਸਕਦੀ ਹੈ? ਸਾਇੰਸ ਇਸ ਆ ਯੁੱਗ ਸਾਇੰਸ ਦਾ ਹੈ, ਤ੍ਰੇਤਾ ਯੁੱਗ ਦੁਆਪਰ ਯੁੱਗ ਸਾਇੰਸ ਦਾ ਨਹੀਂ ਸੀ।
ਉਹ ਸਾਇੰਸ ਦਾ ਯੁੱਗ ਨਹੀਂ ਸੀ।
ਉਹ ਦੱਸੋ ਤੁਸੀਂ ਕਿਵੇਂ ਸੀ?
ਲੋਕੀ ਕਈ ਵਾਰੀ, ਕਈ ਲੋਕ ਇਹ ਵੀ ਕਹਿੰਦੇ ਆ ਵੀ ਸਾਇੰਸ ਉਸ ਸਮੇਂ ਵੀ ਬੜੀ ਅੱਗੇ ਸੀ। ਜਿਹੜੇ ਆਪਾਂ ਬ੍ਰਹਮਾਸਤਰ ਦੀ ਗੱਲ ਕਰਦੇ ਆ, ਉਹਨੂੰ ਉਹਨੇ ਜਿਵੇਂ ਐਟਮ ਬੰਬ ਹੈ ਹੁਣ ਦੇ, ਉਹਦੇ ਨਾਲ ਜੋੜ ਕੇ ਦੇਖਿਆ ਜਾਂਦਾ ਵੀ ਓਨਾ ਹੀ ਪ੍ਰਭਾਵ ਉਹਦਾ ਸੀ ਤੇ ਓਨਾ ਹੀ ਪ੍ਰਭਾਵ ਬ੍ਰਹਮਾਸਤਰ ਦਾ।
ਉਹਦੇ ਉਹਦੇ ਨਾਲ ਉਹ ਉਹਦੇ ਨਾਲ ਕੰਪੈਰੀਜ਼ਨ ਕਰ ਰਹੇ ਨੇ, ਉਹਦਾ ਨਾਮ ਨਹੀਂ ਦੇ ਰਹੇ, ਉਹਦੇ ਨਾਲ ਕੰਪੈਰੀਜ਼ਨ ਕਰ ਰਹੇ ਨੇ ਵੀ ਜੇ ਇੱਕ ਤੀਰ ਚੱਲਦਾ ਸੀ, ਉਹ ਤਿੰਨ ਤੀਰ ਨਿਕਲਦੇ ਸੀ, ਉਹ ਇੰਨੀਆਂ ਛਾਤੀਆਂ ਚੋਂ ਨਿਕਲਦਾ ਸੀ।
ਹਾਂ। ਹੂੰ।
ਉਹ ਕੰਪੈਰੀਜ਼ਨ ਉਹਨਾਂ ਦਾ ਕਿੱਥੇ ਤੱਕ ਪਹੁੰਚਿਆ? ਜੇ ਆਹ ਰੁੱਖ ਹੈ ਤੇ ਰੁੱਖ ਦੇ ਕੋਈ ਐਸਾ ਬਾਣ ਹੈ ਵੀ ਜਿਹੜਾ ਰੁੱਖ ਦੇ ਆਪਾਂ ਚਲਾਈਏ, ਕੋਈ ਐਸੀ ਤਾਕਤ ਹੈ ਅੱਜ ਦੇ ਜਿਹੜੇ ਐਟਮ ਬੰਬ ਜਾਂ ਹਥਿਆਰ ਨੇ ਵੀ ਆਹ ਰੁੱਖ ਦੇ ਵਿੱਚ ਆਪਾਂ ਇੱਕ ਬਾਣ ਮਾਰੀਏ ਤੇ ਸਾਰੇ ਰੁੱਖ ਦੇ ਪੱਤਿਆਂ ਨੂੰ ਵਿੰਨ ਦੇ, ਐਸੀ ਤਾਕਤ ਹੈ?
ਹੂੰ। ਹੂੰ।
ਮਹਾਭਾਰਤ ਦੇ ਵਿੱਚ ਜ਼ਿਕਰ ਕੀਤਾ ਵੀ ਜਦੋਂ ਉਹਨੇ ਤੀਰ ਛੱਡਿਆ, ਉਹ ਸਾਰੇ ਰੁੱਖ ਦੇ ਪੱਤਿਆਂ ਨੂੰ ਵਿੰਨ ਕੇ ਭਗਵਾਨ ਕ੍ਰਿਸ਼ਨ ਦੇ ਪੈਰ 'ਚ ਆ ਕੇ ਵੱਜਿਆ।
ਹੂੰ।
ਹੁਣ ਤੁਸੀਂ ਕਹੋ ਵੀ ਉਹ ਸਾਇੰਸ ਹੈ ਨਹੀਂ,
ਪੈਰ ਦੇ ਪੈਰ ਦੇ ਪੱਤਾ ਰੁਕਿਆ ਹੋਇਆ ਸੀ ਉਹਨਾਂ ਨੇ।
ਪਾ ਪੈਰ ਥੱਲੇ ਉਹਨਾਂ ਰੋਕਿਆ ਹੀ ਇਸ ਵਾਸਤੇ ਸੀ ਵੀ ਤਾਕਤ ਦੇਖਣੀ।
ਹੂੰ।
ਹੁਣ ਤੁਸੀਂ ਕਹੋ ਵੀ ਸਾਇੰਸ ਹੈ ਨਹੀਂ, ਉਹ ਭਾਈ ਸਾਹਿਬ ਦੇਵ ਦੁਆਪਰ ਯੁੱਗ ਦੀ ਗੱਲ ਹੈ, ਉਹ ਯੁੱਗ ਉਸ ਵੇਲੇ ਦਾ ਸੀ, ਉਸ ਵੇਲੇ ਸਾਇੰਸ ਨਹੀਂ ਸੀ।
ਹੂੰ। ਇਹ ਇਹ ਉਹ ਇਹ ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ ਨਾ ਜਿਨ੍ਹਾਂ ਨੂੰ ਖਾਟੂ ਸ਼ਾਮ ਵੀ ਕਿਹਾ ਜਾਂਦਾ ਵੀ ਹੂੰ, ਭੀਮ ਦੇ ਪੋਤੇ ਸੀਗੇ ਖਾਟੂ ਸ਼ਾਮ, ਜਿਹਨੂੰ ਹੁਣ ਲੋਕੀ ਮੰਨਦੇ, ਚਲੋ ਪਹਿਲਾਂ ਤੋਂ ਹੀ ਮੰਨਦੇ ਸੀਗੇ ਵੀ ਉਹਨਾਂ ਦੇ ਦਰਬਾਰ ਤੇ ਜਾਂਦੇ ਵੀ ਬਹੁਤ ਆ।
ਦੇਖੋ, ਮੈਂ ਉਸ ਇਤਿਹਾਸ ਦੇ ਨਾਲ ਬਹੁਤਾ ਜ਼ਿਆਦਾ ਵਾਕਿਫ ਨਹੀਂ। ਦੇਖੋ, ਜਿਹੜਾ ਇਹ ਇਹ ਨਾਮ ਦਾ ਵਿਵਰਨ ਹੈ, ਮੈਂ ਇਸ ਕਰਕੇ ਨਹੀਂ ਕਰਦਾ ਕਿਉਂਕਿ ਮੈਨੂੰ ਪੂਰਾ ਕਲੀਅਰ ਨਹੀਂ ਹੈ, ਮੈਨੂੰ ਪੂਰਾ ਕਲੀਅਰ ਨਹੀਂ ਹੈ।
ਬਰਬਰਿਕ ਬਰਬਰਿਕ ਕਿਹਾ ਜਾਂਦਾ। ਹੂੰ।
ਪਰ ਵੈਸੇ ਜਦੋਂ ਅਸੀਂ ਦਸਮ ਗ੍ਰੰਥ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਖੜਗ ਸਿੰਘ ਦਾ ਵੀ ਜ਼ਿਕਰ ਆਉਂਦਾ ਵੀ ਉਹ ਵੀ ਬਹੁਤ ਬਲਸ਼ਾਲੀ ਸੀ।
ਥੋੜਾ ਬਹੁਤਾ ਚਲੋ ਮੈਂ ਮੈਨੂੰ ਮੈਂ ਪੜਿਆ। ਹੂੰ।
ਖੜਗ ਸਿੰਘ ਦਾ ਯੁੱਧ ਆਉਂਦਾ, ਬਹੁਤ ਵੱਡਾ ਉਹਦਾ ਵਿਵਰਨ ਜਿਹੜਾ ਭਗਵਾਨ ਕ੍ਰਿਸ਼ਨ ਦੇ ਨਾਲ ਜੰਗ ਦਾ ਦਿੱਤਾ ਵੀ ਉਹਨੇ ਜੰਗ ਜਿੱਤੀ।